ਸਤਿਕਾਰਯੋਗ ਪੰਜਾਬੀਆਂ ਨੂੰ RACHHPAL SINGH GALIB ਵੱਲੋਂ ਬੁਲਾਈ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਕਈ ਵਾਰ ਕੀਤੀ ਹੋਈ ਗਲਤੀ ਦਾ ਖਮਿਆਜਾ ਇੰਨਾ ਵੱਡਾ ਭੁਗਤਣਾ ਪੈ ਸਕਦਾ ਹੈ, ਫਿਰ ਉਸ ਦੇ ਵਿੱਚ ਸਿਵਾਏ ਪਛਤਾਵੇ ਤੋਂ ਕੁਝ ਨਹੀਂ ਰਹਿੰਦਾ। ਇਹੀ ਹਾਲ ਅੱਜ ਕੱਲ੍ਹ ਪੰਜਾਬ ਦੇ ਬਹੁਗਿਣਤੀ ਲੋਕਾਂ ਦਾ ਹੋਇਆ, ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖਤਾ ਦੇ ਤੌਰ 'ਤੇ ਸਾਡੇ ਪੰਜਾਬ ਦੀ ਜਿਹੜੀ ਅਬਾ ਮੇਨ ਆਬਾਦੀ ਵੀ ਕਹਿ ਸਕਦੇ ਹਾਂ, ਜੱਟ ਸਿੱਖ ਭਰਾਵਾਂ ਦੇ ਨਾਲ ਹੋਇਆ। ਕਿਉਂਕਿ ਜਿੰਨਾ ਰੌਲਾ ਪਾ ਕੇ ਬਦਲਾਅ ਬਦਲਾਅ ਬਦਲਾਅ, ਚਾਹੇ ਉਹ ਵਿਦੇਸ਼ਾਂ 'ਚ ਬੈਠੇ ਸੀ, ਚਾਹੇ ਇੱਥੇ ਪੰਜਾਬ 'ਚ ਸੀ, ਜਿੰਨੀ ਇਹਨਾਂ ਨੇ ਉਹਦੀ ਪ੍ਰਚਾਰ ਕਰਕੇ ਕੇਜਰੀਵਾਲ ਦਾ ਥੜਥੱਲੀ ਮਚਾਈ ਹੋਈ ਸੀ ਪੰਜਾਬ 'ਚ, ਅੱਜ ਸਭ ਤੋਂ ਵੱਡਾ ਘਾਣ ਵੀ ਇਹਨਾਂ ਦਾ ਹੀ ਹੋ ਰਿਹਾ। ਅਤੇ ਅੱਜ ਸਾਰੇ ਇਹ ਸਾਥੀ ਪਛਤਾਉਂਦੇ ਤਾਂ ਜ਼ਰੂਰ ਆ, ਪਰ ਹੁਣ ਹੱਥ ਪੱਲੇ ਕੁਝ ਨਹੀਂ ਦਿਖਾਈ ਦਿੰਦਾ ਵੀ ਉਹਦਾ ਹੱਲ ਕੀ ਨਿਕਲੂਗਾ। ਬਸ ਹੁਣ ਪਛਤਾ ਰਹੇ ਨੇ, ਔਰ ਪਛਤਾ ਵੀ ਉਹੀ ਰਹੇ ਨੇ ਜਿਹੜੇ ਜਿਹੜੇ ਇਹਦੀ ਚਪੇਟ ਵਿੱਚ ਆ ਗਏ। ਹਜੇ ਵੀ ਬਹੁਤ ਸਾਰੇ ਸਾਥੀ ਇਹੋ ਜਿਹੇ ਹੈ ਜਿਹੜੇ ਉਹਨਾਂ ਦੀ ਝਾੜੂ ਵਾਲਿਆਂ ਦੀ ਜੈ ਜੈਕਾਰ ਕਰਦੇ ਆ। ਪਿੱਛੇ ਜੇ ਦੇਖੋ ਤੁਸੀਂ, ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਉਹਦੇ ਵਿੱਚ ਮੈਂ ਦੇਖਿਆ ਜਿਹੜੇ ਲੋਕ ਭੱਜੇ ਫਿਰਦੇ ਸੀ ਬਦਲਾਅ ਲਿਆਉਣ ਦੇ ਲਈ, ਖੁਦ ਤਾਂ ਉਹਨਾਂ ਲਈ ਪ੍ਰਚਾਰ ਕਰਦੇ ਹੀ ਸੀ, ਅਤੇ ਆਮ ਤੌਰ 'ਤੇ ਕੀ ਕਰਦੇ ਸੀ, ਜਦੋਂ ਐਸਸੀ ਲੋਕਾਂ ਦੇ ਘਰਾਂ ਦੇ ਵਿੱਚੋਂ ਲੇਬਰ ਲੈਣ ਜਾਂਦੇ ਸੀਗੇ, ਚਾਹੇ ਉਹ ਆਲੂ ਕੁੱਟਣ ਦੀ ਖਾਤਰ ਜਾਂ ਕਿਸੇ ਹੋਰ ਕੰਮਾਂ ਦੀ ਖਾਤਰ, ਉਦੋਂ ਅਸੀਂ ਦੇਖਦੇ ਸੀਗੇ ਕਿ ਉੱਥੇ ਖੜ੍ਹ ਕੇ ਇਹਨਾਂ ਦੇ ਮੁੰਡੇ ਅਤੇ ਖੁਦ ਇਹਨਾਂ ਬੋਕਰ ਵਾਲਿਆਂ ਦਾ ਪ੍ਰਚਾਰ ਕਰਦੇ ਹੁੰਦੇ ਸੀਗੇ ਕਿ ਤੁਹਾਡੇ ਲਈ ਆਹ ਹੋ ਜੂ, ਤੁਹਾਡੇ ਲਈ ਉਹ ਹੋ ਜੂ। ਉਹਦੇ ਨਾਲ ਗਰੀਬ ਜਨਤਾ ਵੀ ਵਿਚਾਰੀ ਗੁੰਮਰਾਹ ਹੋ ਗਈ। ਹੁਣ ਜਦੋਂ ਆਪਣੀਆਂ ਜ਼ਮੀਨਾਂ ਆ ਗਈਆਂ ਸਾਰਿਆਂ ਦੀਆਂ, ਅਤੇ ਹੁਣ ਭੱਜੇ ਫਿਰਦੇ ਆ ਇੱਧਰ ਉੱਧਰ, ਹੁਣ ਕਹਿੰਦੇ ਜੀ ਆਹ ਹੋ ਗਿਆ ਜੀ, ਵੋ ਹੋ ਗਿਆ। ਪਰ ਉਸ ਸਮੇਂ ਇਹ ਕੀ ਕਰਦੇ ਸੀ, ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਕਿਸੇ ਪਿੰਡ ਦੇ ਵਿੱਚ ਜਾਂਦੀ ਸੀ, ਇਹ ਸੱਤ ਅੱਠ ਦਸ ਜਣੇ ਇਕੱਠੇ ਹੋ ਜਾਂਦੇ ਸੀ, ਕਿਉਂਕਿ ਉਸ ਸਮੇਂ ਕਿਸਾਨੀ ਮੋਰਚਾ ਸਿਖਰਾਂ 'ਤੇ ਸੀ ਅਤੇ ਕਿਸਾਨਾਂ ਦੇ ਪ੍ਰਤੀ ਹਮਦਰਦੀ ਦੀ ਲਹਿਰ ਸੀ ਸਾਰੇ ਲੋਕਾਂ ਦੇ ਵਿੱਚ। ਇਸੇ ਕਰਕੇ ਸਾਡੇ ਸਮੇਤ ਬਹੁਤ ਸਾਰੇ ਸਾਥੀਆਂ ਨੇ ਸਾਥ ਵੀ ਦਿੱਤਾ ਤਨ ਮਨ ਧਨ ਦੇ ਨਾਲ। ਤਾਂ ਇਹ ਕੀ ਕਰਦੇ ਸੀ, ਹਰੇਕ ਪਿੰਡ ਦੇ ਵਿੱਚ ਇਹ ਦਸ ਬਾਰਾਂ ਜਣੇ ਇਕੱਠੇ ਹੋ ਜਾਂਦੇ ਸੀਗੇ, ਕਿਸਾਨੀ ਝੰਡਾ ਚੱਕ ਲੈਂਦੇ ਸੀ ਅਤੇ ਉੱਥੇ ਬਹੁਤ ਸਾਰੇ ਰਾਜਨੀਤਿਕ ਪਾਰਟੀਆਂ ਦੀ ਇਹ ਵਿਰੋਧਤਾ ਕਰਦੇ ਸੀਗੇ ਔਰ ਇਹ ਜੇ ਤਰੀਕੇ ਨਾਲ ਅਪਮਾਨਿਤ ਕਰਦੇ ਸੀ ਕਿ ਜੇ ਬੰਦਾ ਬੋਲੂਗਾ ਇਹਨਾਂ ਦੇ ਅੱਗੇ ਤਾਂ ਲੜਾਈ ਹੋਊਗੀ, ਅਤੇ ਲੜਾਈ ਉਹ ਕਰਨੀ ਚਾਹੁੰਦੇ ਹੁੰਦੇ ਸੀਗੇ ਵੀ ਲੜਾਈ ਹੋਵੇ ਕਿਵੇਂ ਨਾ ਕਿਵੇਂ, ਫਿਰ ਅਸੀਂ ਇਹਦੇ ਵਿੱਚੋਂ ਕੋਈ ਨਾ ਕੋਈ ਬੈਨੀਫਿਟ ਲਈਏ। ਅੱਜ ਕੀ ਕਹਿੰਦੇ ਆ, ਜਦੋਂ ਹੁਣ ਆਪਣੀਆਂ ਜ਼ਮੀਨਾਂ ਆ ਗਈਆਂ, ਜਿਹਦੇ ਵਿੱਚ ਸਾਡੀ ਪਾਰਟੀ ਬਹੁਜਨ ਸਮਾਜ ਪਾਰਟੀ, ਸਾਡੇ ਸੂਬੇ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਵੀ ਡਟਵਾਂ ਇਹਨਾਂ ਦਾ ਸਾਥ ਦੇਣ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਸਾਡੇ ਪਾਰਟੀ ਦੇ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੀ ਨਿਰਦੇਸ਼ਿਤ ਕੀਤਾ ਹੈਗਾ ਸਾਰੀ ਲੀਡਰਸ਼ਿਪ ਨੂੰ ਵੀ ਬਈ ਤੁਸੀਂ ਕਿਸਾਨਾਂ ਦੇ ਨਾਲ ਡਟ ਕੇ ਖੜ੍ਹਨਾ, ਔਰ ਖੜਾਂਗੇ ਵੀ, ਪਹਿਲਾਂ ਵੀ ਖੜ੍ਹਦੇ ਸੀ, ਹੁਣ ਵੀ ਖੜਾਂਗੇ। ਆਉਣ ਵਾਲੇ ਸਮੇਂ ਜਿਹੇ ਜਿਹੀਆਂ ਸਥਿਤੀਆਂ ਰਹਿਣਗੀਆਂ ਉਸ 'ਤੇ ਵੀ ਵਿਚਾਰ ਕਰਾਂਗੇ। ਪਰ ਸਾਥੀਓ, ਮੈਂ ਅਕਸਰ ਦੇਖਦਾ ਕਿ ਇਹਨਾਂ ਸਾਥੀਆਂ ਦੇ ਕੀਤੇ ਹੋਏ ਇਸ ਚਮਲੌਟਪੁਣੇ ਦੇ ਵਿੱਚ ਆ ਕੇ ਫੈਸਲੇ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਬਰਬਾਦ ਕਰਤਾ, ਚਾਹੇ ਉਹ ਆਰਥਿਕ ਤੌਰ 'ਤੇ ਹੋਵੇ, ਚਾਹੇ ਇਹਨਾਂ ਦਾ ਨਿੱਜਤਾ ਦੇ ਤੌਰ 'ਤੇ ਹੋਵੇ। ਜਿਵੇਂ ਹੁਣ ਇਹਨਾਂ ਦੀਆਂ ਜ਼ਮੀਨਾਂ ਵਗੈਰਾ ਆ ਗਈਆਂ, ਤਾਂ ਜ਼ਮੀਨਾਂ ਦੇ ਵਿੱਚ ਕਿਸਾਨ ਉਦੋਂ ਬਾਅਦ ਕਰੂਗਾ ਕਿ ਪੈਸਾ ਤਾਂ ਇੱਕ ਦਿਨ ਖਤਮ ਹੋ ਜਾਂਦਾ ਹੈ। ਹੁਣ ਸ਼ੱਕ ਇਹ ਜ਼ਾਹਿਰ ਹੁੰਦੀ ਹੈ ਵੀ ਬਹੁਤ ਸਾਰੇ ਸਾਥੀ ਕਹੀ ਜਾਂਦੇ ਆ ਜੀ ਅਸੀਂ ਤਾਂ ਜ਼ਮੀਨਾਂ ਦੇਣੀਆਂ ਨਹੀਂ ਜੀ, ਸਾਡੀ ਤਾਂ ਸਹਿਮਤੀ ਨਹੀਂ ਬਣਨੀ। ਜੇ ਕੋ ਸਰਕਾਰਾਂ ਕੋਲੇ ਹਰੇਕ ਤਰੀਕੇ ਦਾ ਢੰਗ ਹੁੰਦਾ ਜ਼ਮੀਨਾਂ ਲੈਣ ਦਾ, ਹੋ ਸਕਦਾ ਸਰਕਾਰ ਉਹੇ ਜਿਹੇ ਢੰਗ ਅਪਣਾ ਲਵੇ। ਅਤੇ ਨੰਬਰ ਦੋ 'ਤੇ ਕਿਸਾਨ ਭਰਾਵਾਂ 'ਤੇ ਵੀ ਕੋਈ ਬਹੁਤਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦਿੱਲੀ ਧਰਨੇ ਦੇ ਵਿੱਚ ਇਹ ਅਡਾਨੀ, ਅੰਬਾਨੀ ਔਰ ਕਾਰਪੋਰੇਟ ਫਲਾਨਾ ਟਿਮਕੜਾ ਜੇ ਵੋ ਕਰਦੇ ਰਹੇ। ਜਿਵੇਂ ਇੱਥੇ ਆਣ ਕੇ ਕਣਕ ਦੀ ਫਸਲ ਵੱਢੀ, ਸਾਡੇ ਇਲਾਕੇ ਦੇ ਨੇੜੇ ਹੀ ਪੈਂਦਾ ਇੱਕ ਜਿਹੜਾ ਹੈਗਾ ਸੈਲੋ ਆ ਅਡਾਨੀ ਦਾ ਮੋਗੇ ਦੇ ਕੋਲ, ਅਤੇ ਸਭ ਤੋਂ ਵੱਧ ਲਾਈਨਾਂ ਉੱਥੇ ਲੱਗੀਆਂ ਹੋਈਆਂ ਸੀ ਸਾਡੇ ਕਿਸਾਨ ਭਰਾਵਾਂ ਦੀਆਂ, ਹੈ ਨਾ। ਛੋਟੇ ਛੋਟੇ ਲਾਲਚ ਨਾਲ ਕੋਈ ਪੰਜ ਸੱਤ ਰੁਪਏ ਮੇਰੇ ਖਿਆਲ 'ਚ ਉਹ ਵੱਧ ਦਿੰਦਾ ਸੀ ਕੁਇੰਟਲ ਦੇ। ਤਾਂ ਇਹ ਜੇ ਕਾਰਨਾਂ ਦੇ ਵਿੱਚ ਆਣ ਕੇ ਜੇ ਛੋਟਾ ਜਿਹਾ ਕਿਤੇ ਸਰਕਾਰ ਨੇ ਲਾਲਚ ਦੇਤਾ, ਤਾਂ ਹੋ ਸਕਦਾ ਜਿਹੜੇ ਬਹੁਤੇ ਅਮੀਰ ਆ ਉਹ ਉਸ ਲਾਲਚ ਦੇ ਵਿੱਚ ਨਾ ਆਉਣ। ਵੈਸੇ ਤਾਂ ਬਹੁ ਬਹੁਤੇ ਅਮੀਰ ਜਲਦੀ ਲਾਲਚ 'ਚ ਆਉਂਦੇ ਹੁੰਦੇ ਆ।
ਤੇ ਕੁਝ ਸਾਥੀ ਆ ਗਏ ਲਾਲਚ 'ਚ, ਤਾਂ ਉਹਨਾਂ ਦੀ ਤਾਂ ਪਾਲਿਸੀ ਇਹ ਪੂਰੀ ਤਰੀਕੇ ਨਾਲ ਸਕਸੈਸ ਹੋ ਜਾਣੀ ਹੈ। ਪਿਛਲੇ ਦਿਨੀ ਵੀ ਇੱਕ ਬੰਦੇ ਨੇ, ਚਾਹੇ ਉਹ ਵੈਸੇ ਉਹ ਬਾਅਦ ਚੋਂ ਮਾਫੀ ਮੰਗ ਗਿਆ, ਉਹ ਕਹਿੰਦਾ ਵੀ ਮੈਂ ਬੌਕਰ ਵਾਲਿਆਂ ਦਾ ਹੀ ਇਹਨਾਂ ਦਾ ਪਾਰਟੀ ਦਾ ਵਰਕਰ ਹਾਂ ਤੇ ਵੀ ਮੈਥੋਂ ਜਾਣੇ ਅਣਜਾਣੇ ਦੇ ਵਿੱਚ ਇਹ ਜਿਹੜਾ ਬਿਆਨ ਦਿੱਤਾ ਗਿਆ। ਉਹਨੇ ਵੀ ਕਿਹਾ, ਕਹਿੰਦਾ ਸਾਨੂੰ ਸਹਿਮਤੀ ਦੇਤੀ। ਹੋਰ ਸਾਰਾ ਬਹੁਤ ਉਹ ਦੱਸਦੇ ਆ, ਖਾਨੀ ਇੱਕ ਸੌ ਪੈਂਹਠ ਛਿਆਹਠ ਪੰਚਾਇਤਾਂ ਨੇ ਆਣ ਕੇ ਉਹ ਕਹਿੰਦੇ ਸਾਡੇ ਹੱਕ ਦੇ ਵਿੱਚ, ਇਸ ਪਾਲਿਸੀ ਦੇ ਹੱਕ ਦੇ ਵਿੱਚ ਮਤੇ ਪਾ ਕੇ ਸਾਨੂੰ ਦਿੱਤੇ ਆ। ਸੋ ਮੇਰੀ ਅਪੀਲ ਆ ਖਾਸ ਤੌਰ ਤੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ, ਕਿਉਂਕਿ ਆਪਾਂ ਨੂੰ ਪਤਾ ਕਿ ਜ਼ਮੀਨਾਂ ਜਿਹੜੀਆਂ ਉਹ ਮੋਸਟਲੀ ਇੱਕ ਇੱਕ ਵਰਗ ਕੋਲ ਹੀ ਹੈ, ਜੱਟ ਸਿੱਖ ਭਰਾਵਾਂ ਕੋਲ ਹੀ ਹੈ। ਦੂਜਿਆਂ ਕੋਲੇ ਤਾਂ ਐਵੇਂ ਕੋਈ ਆਟੇ 'ਚ ਨੂਣ ਦੇ ਬਰਾਬਰ ਹੋ ਸਕਦੀਆਂ। ਵੀ ਸਤਿਕਾਰਯੋਗ ਸਾਥੀਓ, ਜੇਕਰ ਤੁਸੀਂ ਇਹਨਾਂ ਕੰਮਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕੋ ਇੱਕ ਹੱਲ ਆ ਕਿ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ। ਪੰਜਾਬ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਦੀ ਮੈਂ ਦੇ ਜਿਹੜੇ ਮੈਂਬਰ ਬਣੋ, ਉਹਦੀ ਹਮਾਇਤ ਕਰੋ। ਜਿਹੜੇ ਇਹ ਤੁਹਾਨੂੰ ਲਾਰੇ ਲਾਉਂਦੇ ਆ ਕਾਂਗਰਸੀਏ, ਅਕਾਲੀ ਜਾਂ ਭਾਜਪਾ ਵਾਲੇ, ਇਹਨਾਂ ਤੋਂ ਤਾਂ ਤੁਸੀਂ ਦੇਖ ਚੁੱਕੇ ਹੋ, ਇਹਨਾਂ ਦੀਆਂ ਹੀ ਇਹ ਪਾਲਿਸੀਆਂ ਲਿਆਂਦੀਆਂ, ਉਹਨਾਂ ਪਾਲਿਸੀਆਂ ਨੂੰ ਹੀ ਇਹ ਅੱਗੇ ਆਣ ਕੇ ਭਗਵੰਤ ਮਾਨ ਜਿਹੜਾ ਕਰ ਰਿਹਾ ਹੈਗਾ, ਅਡੋਪਟ ਕਰ ਰਿਹਾ। ਫਿਰ ਕੋਈ ਉਹ ਐਡਾ ਵੱਡਾ ਕੋਈ ਅਰਥ ਸ਼ਾਸਤਰੀ ਨਹੀਂ ਵੀ ਉਹ ਕੋਈ ਮਤਲਬ ਇਹੋ ਜਿਹੀ ਪਾਲਿਸੀ ਬਣਾ ਦੂਗਾ ਜਿਹਦੇ ਨਾਲ ਕਿਸਾਨ ਮਾਲੋ ਮਾਲ ਹੋ ਜਾਣਗੇ ਤੇ ਸੂਬਾ ਵੀ ਮਾਲੋ ਮਾਲ ਹੋ ਜਾਊਗਾ। ਉਹ ਤਾਂ ਵਿਚਾਰਾ ਕਰਜ਼ੇ ਲੈ ਲੈ ਕੇ ਤਾਂ ਪੰਜਾਬ ਨੂੰ ਚਲਾ ਰਿਹਾ। ਪਾਲਿਸੀ ਜੇਕਰ ਹੈ ਕਿਸੇ ਕੋਲ, ਉਹ ਬਹੁਜਨ ਸਮਾਜ ਪਾਰਟੀ ਕੋਲ ਹੀ ਹੈ। ਔਰ ਇਸ ਨੂੰ ਉੱਤਰ ਪ੍ਰਦੇਸ਼ ਦੇ ਵਿੱਚ ਬਸਪਾ ਦੀ ਸਰਕਾਰ ਨੇ ਲਾਗੂ ਕਰਕੇ ਦਿਖਾਇਆ। ਬਸਪਾ ਦਾ ਜਿਹੜਾ ਉੱਤਰ ਪ੍ਰਦੇਸ਼ ਦਾ ਬਜਟ ਸੀ, ਜਿਸ ਸਮੇਂ ਸੰਭਾਲਿਆ ਸੀ ਔਰ ਜਿਸ ਸਮੇਂ ਛੱਡਿਆ, ਸੋਲਾਂ ਗੁਣਾ ਵੱਧ ਵੱਡਾ ਬਜਟ ਜਿਹੜਾ ਬਸਪਾ ਸਰਕਾਰ ਨੇ ਦਿੱਤਾ ਸੀ। ਔਰ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੇ ਕਿਸਾਨ ਭਰਾ ਹੈ, ਉਹਨਾਂ ਦੀ ਆਮਦਨ ਦੁੱਗਣੇ ਤੋਂ ਵੀ ਵਧਾਈ ਸੀ, ਕਿਉਂਕਿ ਉੱਥੋਂ ਦੀ ਮੁੱਖ ਫਸਲ ਗੰਨਾ ਹੈ। ਗੰਨੇ ਦੀ ਫਸਲ ਦਾ ਜਿਹੜਾ ਰੇਟ ਆ ਉਹ ਦੁੱਗਣੇ ਤੋਂ ਵੀ ਵੱਧ ਵਧਾਤਾ ਸੀਗਾ। ਔਰ ਇਸ ਚੀਜ਼ ਦੀ ਅਗਵਾਈ ਖੁਦ ਕਿਸਾਨਾਂ ਦੇ ਸਭ ਤੋਂ ਵੱਡੇ ਨੇਤਾ ਰਕੇਸ਼ ਟਿਕੈਤ ਜੀ ਖੁਦ ਕਰਦੇ ਆ ਤਸਦੀਕ। ਤੇ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਆਨਲਾਈਨ ਅਵੇਲੇਬਲ ਵੀ ਹੈਗਾ। ਕਿਉਂ? ਕਿਉਂਕਿ ਬਸਪਾ ਕੋਲੇ ਨੀਤੀ ਸਾਫ਼ ਤੇ ਦਸ਼ਾ ਜਿਹੜੀ ਆ ਉਹ ਪੋਜ਼ੀਟਿਵ ਆ।
ਸੋ ਸਤਿਕਾਰਯੋਗ ਸਾਥੀਓ, ਬੇਨਤੀ ਮੈਂ ਇਹ ਕਰਦਾ ਕਿ ਜਿਹੜਾ ਤੁਸੀਂ ਪਹਿਲਾਂ ਬਦਲਾਅ ਬਦਲਾਅ ਦੇ ਨਾਂ ਤੇ ਢੰਡੋਰਾ ਪਿੱਟ ਕੇ ਪੰਜਾਬ ਦਾ ਨੁਕਸਾਨ ਕਰਾਇਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਹ ਨੁਕਸਾਨ ਨਾ ਕਰਾਇਓ। ਕਿਉਂ ਇਹ ਮੈਂ ਤੁਹਾਨੂੰ ਕਿਉਂ ਕਹਿੰਦਾ? ਕਿਉਂਕਿ ਤੁਹਾਡੀ ਇਹ ਜਿਹੜੀ ਪੰਜਾਬ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਚੌਧਰ ਆ, ਤੁਹਾਡੇ ਕਹਿਣ ਤੇ ਵੋਟਾਂ ਪੈਂਦੀਆਂ ਤੇ ਤੁਸੀਂ ਪਵਾਉਂਦੇ ਹੋ। ਆਮ ਮਾਤੜ ਬੰਦੇ ਦੇ ਕਹਿਣ ਤੇ ਗਰੀਬ ਵਰਗ ਵੋਟ ਨਹੀਂ ਪਾਉਂਦਾ, ਉਹਦੇ ਕੁਝ ਵੀ ਕਾਰਨ ਹੋ ਸਕਦੇ ਆ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਨਾ ਗਲਤੀ ਕਰਿਓ ਵੀ ਜੇ ਇਹਨਾਂ ਤੋਂ ਬੋਕਰ ਵਾਲਿਆਂ ਤੋਂ ਛ ਖਹਿੜਾ ਛਡਾਉਣਾ ਤਾਂ ਹੋ ਸਕਦਾ ਸਾਡਾ ਕਾਂਗਰਸ ਹੱਲ ਕਰ ਦੇਵੇ ਆਉਣ ਵਾਲੇ ਸਮੇਂ 'ਚ, ਕਿਉਂਕਿ ਹੁਣ ਪਤਾ ਕਿੰਨੀਆਂ ਵੱਡੀਆਂ ਬੜਕਾਂ ਮਾਰਦੇ ਆ ਰਾਜੇ ਵੜਿੰਗ ਹੋਣੀ ਜਾਂ ਦੂਜੇ ਤੀਜੇ ਜੋ ਵੀ ਹੈ, ਪਰ ਹੱਲ ਕਿਸੇ ਨੇ ਨਹੀਂ ਕਰਨਾ ਤੁਹਾਡਾ, ਕਿਉਂਕਿ ਇਹ ਜਿਹੜੀਆਂ ਪਾਲਿਸੀਜ਼ ਹੈਗੀਆਂ ਇਹ ਉਹਨਾਂ ਨੇ ਬਣਾਈਆਂ ਹੋਈਆਂ ਪਹਿਲਾਂ। ਕਿਉਂਕਿ ਜਦੋਂ ਦਾ ਰਾਜ ਹੈਗਾ ਪੰਜਾਬ ਦੇ ਵਿੱਚ, ਇਹਨਾਂ ਦਾ ਹੀ ਰਾਜ ਹੈ, ਇਹਨਾਂ ਨੇ ਪਾਲਿਸੀਆਂ ਅਡੋਪਟ ਕੀਤੀਆਂ। ਅਸੀਂ ਬਾਰ-ਬਾਰ ਉਹਨਾਂ ਨੂੰ ਹੀ ਪਰਖੀ ਜਾਵਾਂਗੇ ਤਾਂ ਫਿਰ ਕਿਤੇ ਨਾ ਕਿਤੇ ਇਹ ਗੱਲ ਸਿੱਧ ਹੋ ਜਾਂਦੀ ਹੈ ਕਿ ਤੁਸੀਂ ਖੁਦ ਹੀ ਚਾਹੁੰਦੇ ਹੋ ਕਿ ਅਜਿਹਾ ਕੁਛ ਹੁੰਦਾ ਰਹੇ। ਜੇ ਤੁਸੀਂ ਚਾਹੋਗੇ ਤਾਂ ਗਰੀਬ ਜਨਤਾ ਨੇ ਤਾਂ ਆਟੋਮੈਟਿਕ ਤੁਹਾਡੇ ਮਗਰ ਲੱਗ ਕੇ ਇੱਕ ਉਸ ਸੱਚੀ ਸੁੱਚੀ ਪਾਰਟੀ ਦਾ ਸਾਥ ਦੇ ਦੇਣਾ ਜਿਹਦਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ ਔਰ ਭਾਰਤ ਦੇਸ਼ ਦਾ ਸੰਵਿਧਾਨ, ਜਿਹੜਾ ਸਭ ਨੂੰ ਸਮਾਨਤਾ ਬਖਸ਼ਦਾ, ਸਭ ਦੇ ਵਿੱਚ ਏਕਤਾ ਲਿਆਉਣੀ ਚਾਹੁੰਦਾ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਮੇਰੀ ਇਸ ਵੀਡੀਓ ਨੂੰ ਪੋਜ਼ੀਟਿਵ ਵੇ ਦੇ ਨਾਲ ਲੈ ਕੇ ਇਸ 'ਤੇ ਵਿਚਾਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।